ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। ਮੈਂ ਪਰਮਿੰਦਰ ਕੌਰ Chahal Collection ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦੀ ਹਾਂ ਜੀ। ਅੱਜ ਆਪਾਂ ਲੈ ਕੇ ਆਏ ਹਾਂ ਜਿਹੜੀ ਕਲੈਕਸ਼ਨ, ਜਿਵੇਂ ਕਿ ਸੀਜ਼ਨ ਮੌਸਮ ਆ ਜਿਹੜਾ ਇਹ ਚੇਂਜ ਹੋ ਚੁੱਕਿਆ ਵਾ ਹਨਾ, ਉਹਦੇ ਅਕੋਰਡਿੰਗ ਹੁਣ ਆਪਾਂ ਜਿੰਨੀ ਵੀ ਵੈਰਾਈਟੀ ਆ, ਜਾਣੀ ਕਿ ਜਿਹੜੀ ਨਿਊ ਆ ਰਹੀ ਆ, ਤਾਂ ਉਹ ਲੈ ਕੇ ਆਵਾਂਗੇ ਅਕੋਰਡਿੰਗ ਟੂ ਸੀਜ਼ਨ। ਤੇ ਜਿਹੜੇ ਅੱਜ ਦੀ ਮੈਂ ਕਲੈਕਸ਼ਨ ਲੈ ਕੇ ਆਈ ਆ, ਇਹ ਪਿਓਰ ਸਰਦਾਰੀ ਜੀ ਲੈ ਕੇ ਆਈ ਆ। ਟੈਬੀ ਲਾਈਨਿੰਗ ਦਾ ਬੇਸ ਆ, ਜਿਹਨੂੰ ਕਿ ਬਹੁਤ ਜ਼ਿਆਦਾ ਭੈਣਾਂ ਪਸੰਦ ਕਰ ਰਹੀਆਂ ਨੇ। ਬਰਬਰੀ ਦੀ ਵੀ ਬਹੁਤ ਰਿਕੁਆਇਰ ਆ ਰਹੀ ਆ। ਪਿਓਰ ਬਰਬਰੀ ਦੇ ਸੂਟ ਵੀ ਬਹੁਤ ਜਲਦ ਤੁਹਾਨੂੰ ਪ੍ਰਿੰਟ ਦਊਂਗੀ। ਬਹੁਤ ਸੋਹਣੀ, ਜਾਣੀ ਕਿ ਰੇਂਜਾਂ ਇਹਨਾਂ ਦੀਆਂ ਥੋੜ੍ਹੀਆਂ ਜਿਹੀਆਂ ਪ੍ਰੀਮੀਅਮ ਹੁੰਦੀਆਂ ਨੇ, ਕਿਉਂਕਿ ਬਰਬਰੀ ਤਾਂ ਬਹੁਤ ਜ਼ਿਆਦਾ ਟ੍ਰੈਂਡ 'ਚ ਆ, ਪਰ ਰੇਂਜ ਵੀ ਬਹੁਤ ਜ਼ਿਆਦਾ ਇਹਨਾਂ ਦੀ ਹੁੰਦੀ ਆ। ਪਰ ਸਰਦਾਰੀ, ਪਿਓਰ ਸਰਦਾਰੀ ਜਿਹਨੂੰ ਕਹਿ ਦਿੰਦੇ ਆ, ਉਹ ਲੁੱਕ ਦੇ ਇਹ ਸੂਟ ਹੁੰਦੇ ਨੇ। ਤੇ ਜਿਵੇਂ ਮਰਜ਼ੀ ਤੁਸੀਂ ਹਨਾ ਛੋਟੇ ਮੋਟੇ ਫੰਕਸ਼ਨ ਤੇ ਜਿਵੇਂ ਮਰਜ਼ੀ ਇਹਨਾਂ ਨੂੰ ਬਾਹਰ ਅੰਦਰ ਵਧੀਆ, ਜਾਣੀ ਕਿ ਵਿਦਆਊਟ ਵਰਕ ਬਹੁਤ ਸੋਹਣੀਆਂ ਕਲੈਕਸ਼ਨਾਂ ਨੇ। ਤੇ ਮੈਂ ਅੱਜ ਜਿਹੜੇ ਤੁਹਾਨੂੰ ਪ੍ਰਿੰਟ ਦਿਖਾਉਂਗੀ, ਇਹ ਵਿਦਆਊਟ ਦੁਪੱਟਾ ਰਹਿਣਗੇ ਤੇ ਕੁਝ ਦੁਪੱਟੇ ਦੇ ਨਾਲ ਰਹਿਣਗੇ। ਵਿਦਆਊਟ ਦੁਪੱਟਾ ਪ੍ਰਿੰਟ ਉਹਨਾਂ ਭੈਣਾਂ ਲਈ ਆ, ਕਈ ਭੈਣਾਂ ਨੇ ਮਸਲੀਨ ਆ ਜਾਂ ਮੁਢਾਲ ਦੇ ਦੁਪੱਟੇ ਲਾਈਕ ਨਹੀਂ ਕਰਦੀਆਂ, ਜਾਣੀ ਕਿ ਪ੍ਰਿੰਟਡ ਦੁਪੱਟੇ ਨਹੀਂ ਲਾਈਕ ਕਰਦੀਆਂ, ਵੀ ਪਲੇਨ ਦੁਪੱਟਾ, ਜਿਵੇਂ ਪ੍ਰਿੰਟਡ ਆਲ ਓਵਰ ਸੂਟ ਹੋ ਜਾਂਦਾ ਤੇ ਪਲੇਨ ਤੁਸੀਂ ਚਨੂਨ ਦਾ ਉਹਨਾਂ ਨਾਲ ਦੁਪੱਟਾ ਲਗਵਾ ਸਕਦੇ ਹੋ। ਇਸ ਲਈ ਤੁਹਾਨੂੰ ਵਿਦਆਊਟ ਦੁਪੱਟਾ ਸੂਟ ਵੀ ਦਿਖਾਉਂਗੀ ਤੇ ਨਾਲ ਜੇ ਤੁਸੀਂ ਅਲੱਗ ਤੋਂ ਹਨਾ ਦੁਪੱਟਾ ਲਗਾਉਣਾ ਤਾਂ ਬਿਨਾਂ ਦੁਪੱਟੇ ਵਾਲੇ ਪ੍ਰਿੰਟ ਵੀ ਦਿਖਾਉਂਗੀ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਊਗਾ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਸਕਦੇ ਹੋ ਤੇ ਘਰ ਬੈਠੇ ਤੁਸੀਂ ਇਹਨਾਂ ਸੂਟਾਂ ਨੂੰ ਮੰਗਵਾ ਸਕਦੇ ਹੋ। ਪਲੀਜ਼ ਮੇਰੇ ਚੈਨਲ ਤੇ ਨਵੇਂ ਹੋ ਤੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ, ਸ਼ੇਅਰ ਜਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗਦੀ ਆ। ਤੇ ਲਓ ਜੀ, ਦਿਖਾਉਣੀ ਆ ਤੁਹਾਨੂੰ ਅੱਜ ਦੇ ਸੂਟ। ਮੈਂ ਪ੍ਰਿੰਟ ਦਿਖਾਉਣ ਲੱਗੀ ਆ, ਇਹ ਵਿਦਆਊਟ ਦੁਪੱਟਾ ਦਿਖਾਉਣ ਲੱਗੀ ਆ। ਚਾਰ ਕਲਰਾਂ ਦੇ ਉੱਪਰ ਇਹ ਆਪਣੇ ਕੋਲ ਆਇਆ, ਚਾਰੇ ਹੀ ਕਲਰ ਬਹੁਤ ਸੋਹਣੇ ਆ। ਪਿਓਰ ਵਿਸਕੋਸ ਦੀ ਕੁਆਲਿਟੀ ਰਹੂਗੀ, ਟੈਬੀ ਲਾਈਨਿੰਗ ਦਾ ਬੇਸ ਆ। ਜਿਹੜੇ ਮਰਜ਼ੀ ਮੌਸਮ 'ਚ ਪਾ ਸਕਦੇ ਹੋ, ਚਾਹੇ ਇਹਨੂੰ ਗਰਮੀਆਂ 'ਚ ਪਾਓ ਚਾਹੇ ਸਿਆਲਾਂ 'ਚ ਪਾਓ, ਯਾਨੀ ਕਿ ਜਿਹੜਾ ਮੌਸਮ ਹੁਣ ਚੇਂਜ ਹੋ ਕੇ ਆ ਰਿਹਾ ਤਾਂ ਉਸ ਦੇ ਹਿਸਾਬ ਦੇ ਨਾਲ ਬਹੁਤ ਸੁਪਰ ਫੈਬਰਿਕ ਹੈ। ਵੈਸੇ ਤਾਂ ਇਹਦੀ ਜਿੰਨੀ ਵੀ ਅਸੀਂ ਸੇਲ ਕੀਤੀ ਆ, ਬਾਰਾਂ ਮਹੀਨੇ ਤੀਹ ਦਿਨ ਵਾਲੀ ਗੱਲ ਆ ਜੀ, ਜਦੋਂ ਮਰਜ਼ੀ ਇਹਦੀ ਵੀਡੀਓ ਪਾ ਦਈਏ, ਹਰ ਭੈਣ ਦੀ ਰਿਕੁਆਇਰ ਰਹੀ ਹੈ ਤੇ ਬਹੁਤ ਪਸੰਦ ਕੀਤੀ ਗਈ ਆ ਟੈਬੀ ਲਾਈਨਿੰਗ। ਸੋ ਬਰਬਰੀ ਦੀ ਵੀ ਰਿਕੁਆਇਰ ਬਹੁਤ ਆ ਰਹੀ ਹੈ ਤੇ ਬਹੁਤ ਜਲਦ ਪ੍ਰਿੰਟ ਸੂਟ ਲੈ ਕੇ ਆ ਰਹੇ ਆ। ਤੇ ਇਹ ਹੈਗੀ ਹੁਣ ਟੈਬੀ ਲਾਈਨਿੰਗ। ਸੋ ਜਿਹੜੀਆਂ ਭੈਣਾਂ ਨੂੰ ਚਾਹੀਦੀ ਆ ਲੈ ਸਕਦੇ ਹੋ। ਇਹਦੇ ਮੈਂ ਤੁਹਾਨੂੰ ਪ੍ਰਿੰਟ ਸ਼ੋਅ ਕਰਦੀ ਆ। ਇਹਦੇ ਨਾਲ ਤੁਸੀਂ ਚਨੂਨ ਦੇ ਦੁਪੱਟੇ ਲਗਵਾ ਸਕਦੇ ਹੋ। ਚਨੂਨ ਦੇ ਦੁਪੱਟੇ ਹਨਾ, ਲੈਸ ਦੀ ਸਾਰੀ ਫਿਨਿਸ਼ਿੰਗ ਡਾਈ ਵਗੈਰਾ ਹੋ ਕੇ ਜਿੰਨੇ ਚ ਮੈਂ ਤੁਹਾਨੂੰ ਦੁਪੱਟਾ ਸੂਟ ਦਿਖਾਉਂਗੀ ਓਨੇ ਵਿੱਚ ਹੀ ਇਹ ਪੈ ਜਾਣਾ, ਜੇ ਤੁਸੀਂ ਸਾਡੇ ਕੋਲੋਂ ਦੁਪੱਟੇ ਲਗਵਾਉਣੇ ਆ। ਤੇ ਜੇ ਤੁਸੀਂ ਖੁਦ ਲਗਵਾ ਸਕਦੇ ਹੋ ਤਾਂ ਤਾਂ ਵੀ ਤੁਹਾਡੀ ਮਰਜ਼ੀ ਹੈ ਜੀ, ਤੁਸੀਂ ਖੁਦ ਲਗਵਾ ਲਿਓ। ਆ ਲਓ, ਪਹਿਲਾ ਹੀ ਪ੍ਰਿੰਟ ਦੇਖ ਲਓ, ਬਹੁਤ ਹੀ ਪਿਆਰਾ, ਬਹੁਤ ਹੀ ਸੋਹਣਾ ਪ੍ਰਿੰਟ ਆ। ਪ੍ਰਿੰਟਿੰਗਾਂ ਬਹੁਤ ਸੋਹਣੀਆਂ ਆਈਆਂ ਨੇ ਇਹਨਾਂ ਦੀਆਂ ਤੇ ਬਾਕੀ ਬ੍ਰਾਂਡ ਦੇ ਆਰਟੀਕਲ ਰਹਿਣਗੇ। ਰਸ਼ੀਆ ਬ੍ਰਾਂਡ ਦੀ ਆ, ਬਹੁਤ ਹੀ ਪਿਆਰੀ, ਬਹੁਤ ਹੀ ਸੋਹਣੀ ਪ੍ਰਿੰਟਿੰਗ ਚੈੱਕ ਕਰ ਲਓ। ਪ੍ਰਿੰਟਿੰਗਾਂ ਤਾਂ ਬਹੁਤ ਸੋਹਣੀਆਂ ਨੇ ਤੇ ਫੈਬਰਿਕ ਤਾਂ ਸੋਹਣਾ ਹੈਗਾ ਹੀ ਆ। ਬਹੁਤ ਸੋਹਣਾ ਫੈਬਰਿਕ ਆ, ਬਹੁਤ ਹੀ ਪਿਆਰਾ ਲਾਈਟ ਜਿਹਾ ਲਵੈਂਡਰ ਸ਼ੇਡ ਆ। ਇੰਗਲਿਸ਼ ਕਲਰ ਨੇ, ਚਾਰ ਹੀ ਕਲਰ ਜਿਹੜੇ ਇਹਦੇ ਰਹਿਣਗੇ ਇੰਗਲਿਸ਼ ਕਲਰ ਰਹਿਣਗੇ, ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਤੇ ਫੈਬਰਿਕ ਚਾਹੇ ਸਾਰੇ ਦੇ ਇੱਕ ਸੂਟ ਆ ਪੂਰਾ ਪੰਜ ਮੀਟਰ ਦਾ, ਇਹਨੂੰ ਪੂਰਾ ਮੁੱਠੀ 'ਚ ਲੈ ਲਓ, ਇੰਨਾ ਲਾਈਟ weight fabric ਆ ਤੇ ਪੂਰਾ ਵਧੀਆ, ਇੰਨੀ ਸੌਫਟਨੈਸ ਆ, ਇੱਕ ਪਰਸੈਂਟ ਵੀ ਸਿੰਥੈਟਿਕ ਬੇਸ ਨਹੀਂਗਾ। ਵੀ ਜੇ ਕੋਈ ਕਈ ਭੈਣਾਂ ਕਹਿ ਦਿੰਦੀਆਂ ਨੇ ਵੀ ਇਹ ਤਿਲਕਦਾ ਜਾਂ ਆ, ਜੇ ਇਹ 'ਚ ਸਿੰਥੈਟਿਕ ਹੋਊਗਾ ਸਕਿਨ ਨੂੰ ਪ੍ਰੋਬਲਮ ਦਊਗਾ, ਬਿਲਕੁਲ ਵੀ ਨਹੀਂ ਹੈਗਾ। ਬਿਲਕੁਲ ਸੌਫਟ ਵਾਲਾ ਫੈਬਰਿਕ ਲੱਗਿਆ ਹੋਇਆ, ਇੰਨੀ ਸੋਹਣੀ ਕਲੈਕਸ਼ਨ ਆ। ਸੋ ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ। ਬਹੁਤ ਸੋਹਣਾ, ਬਹੁਤ ਹੀ ਪਿਆਰਾ, ਬਿਲਕੁਲ ਹੀ ਕਹਿ ਦਈਏ ਕਿ ਬਿਲਕੁਲ ਦੇਸੀ ਘਿਓ ਵਰਗਾ ਕੱਪੜਾ, ਇੰਨਾ ਸੋਹਣਾ ਫੈਬਰਿਕ ਆ। ਕਿਉਂਕਿ ਲਗਾਤਾਰ ਸੇਲ ਕਰ ਰਹੀ ਹਾਂ ਤੇ ਬਹੁਤ ਵਧੀਆ ਪਿਆਰ ਮਿਲ ਰਿਹਾ ਟੈਬੀ ਲਾਈਨਿੰਗ ਨੂੰ। ਇਹਦੇ ਵਿੱਚ ਚਾਰ ਕਲਰ ਨੇ, ਚਾਰ ਹੀ ਕਲਰ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ। ਜਿਹੜਾ ਮੈਂ ਆਪਾਂ ਖੋਲਿਆ ਇਹ ਹੈਗਾ ਲਾਈਟ ਲਵੈਂਡਰ ਸ਼ੇਡ। ਨੈਕਸਟ ਵਾਲਾ ਕਲਰ ਇਹਦੇ ਵਿੱਚ ਹੈਗਾ ਜੀ ਲੈਮਨ ਸ਼ੇਡ। ਮੈਂ ਹਲੋ ਲਾਈਟ ਜਿਹਾ ਮਹਿੰਦੀ ਆ ਲੈਮਨ ਜਿਹਾ ਸ਼ੇਡ ਆ, ਬਹੁਤ ਹੀ ਪਿਆਰਾ, ਇਹ ਵੀ ਬਹੁਤ ਹੀ ਸੋਹਣਾ। ਤੇ ਪ੍ਰਿੰਟਿੰਗ ਦਾ ਇਹਦੀ ਕਿਸੇ ਵੀ ਸਾਰੇ ਪ੍ਰਿੰਟ ਰਹਿਣਗੇ ਸੇਮ, ਕਲਰ ਬਹੁਤ ਸੋਹਣੇ ਆ, ਜਿਹੜਾ ਵੀ ਕਲਰ ਖੁੱਲੂਗਾ ਬਹੁਤ ਹੀ ਪਿਆਰਾ। ਇਸ ਤਰ੍ਹਾਂ ਬ੍ਰਾਂਡਿੰਗ ਦੀ ਸਾਰੇ ਟੈਗਿੰਗ ਮਿਲੂਗੀ ਬਹੁਤ ਸੋਹਣੀ। ਦੇਖੋ, ਚੈੱਕ ਕਰੋ, ਪ੍ਰਿੰਟਿੰਗ ਤਾਂ ਬਹੁਤ ਸੋਹਣੀਆਂ ਨੇ, ਕਲਰ ਵੀ ਬਹੁਤ ਸੋਹਣੇ ਨੇ। ਨੈਕਸਟ ਕਲਰ ਇਹਦੇ ਵਿੱਚ ਤੁਹਾਨੂੰ ਮਿਲੂਗਾ ਜੀ ਗਾਜਰੀ ਸ਼ੇਡ। ਸਾਢੇ ਪੰਦਰਾਂ ਸੌ ਰੁਪਿਆ ਰਹੂਗਾ ਪ੍ਰਾਈਸ ਇਹਦਾ ਸੂਟ ਦਾ, ਵਿਦਆਊਟ ਦੁਪੱਟਾ, ਵਿਦਆਊਟ ਦੁਪੱਟਾ ਇਹ ਪ੍ਰਾਈਸ ਆ ਜੀ। ਜਿਹੜੀਆਂ ਵੀ ਭੈਣਾਂ ਨੂੰ ਚਾਹੀਦਾ ਹੋਇਆ ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਨੂੰ ਮਿਲ ਸਕੇ। ਦੇਖੋ ਕਿੰਨਾ ਸੋਹਣਾ ਲਾਈਟ ਗਾਜਰੀ ਪਿਆਜੀ ਜਿਹਾ ਸ਼ੇਡ ਆਪਾਂ ਇਹਨੂੰ ਕਹਿ ਸਕਦੇ ਹਾਂ, ਬਹੁਤ ਸੋਹਣਾ ਸ਼ੇਡ ਆ। ਤੇ ਨੈਕਸਟ ਹੈਗਾ ਜੀ ਇਹਦੇ ਵਿੱਚ ਲਾਈਟ ਫਰੋਜ਼ੀ ਸ਼ੇਡ। ਹਲੋ, ਚਾਰ ਹੀ ਸ਼ੇਡ ਬਹੁਤ ਸੋਹਣੇ ਆ, ਬਹੁਤ ਪਿਆਰੇ ਆ। ਤੁਹਾਨੂੰ ਜਿਹੜਾ ਪਸੰਦ ਆ ਤੁਸੀਂ ਫਟਾਫਟ ਲੈ ਲਓ ਸਕਰੀਨਸ਼ਾਟ ਤਾਂ ਕਿ ਉਹਨਾਂ ਭੈਣਾਂ ਤੱਕ ਪਹੁੰਚ ਸਕਣ। ਦੁਪੱਟੇ ਨਾਲ ਜਿਨ੍ਹਾਂ ਭੈਣਾਂ ਨੇ ਲਗਵਾਉਣੇ ਨੇ ਹਨਾ, ਤੁਸੀਂ ਲਗਵਾ ਸਕਦੇ ਹੋ ਤੇ ਦੱਸ ਸਕਦੇ ਹੋ ਜੇ ਇਹਨਾਂ ਨਾਲ ਦੁਪੱਟੇ ਜਾਂ ਜਿੱਦਾਂ ਦਾ ਵੀ ਦੁਪੱਟਾ ਤੁਸੀਂ ਲਗਾਉਣਾ ਚਾਹੁੰਦੇ ਹੋ ਉਦਾਂ ਦਾ ਲੱਗ ਜਾਊਗਾ। ਜੇ ਤੁਸੀਂ ਵਿਦਆਊਟ ਦੁਪੱਟਾ ਹੀ ਇਦਾਂ ਲੈਣਾ ਹਾਂਜੀ, ਚਾਰ ਹੀ ਕਲਰ ਨੇ, ਚਾਰ ਹੀ ਕਲਰ ਬਹੁਤ ਹੀ ਸੋਹਣੇ, ਬਹੁਤ ਹੀ ਪਿਆਰੇ ਨੇ। ਸੋ ਜਿਹੜਾ ਵੀ ਕਲਰ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਕੇ ਸਕਰੀਨਸ਼ਾਟ ਆਰਡਰ ਕਰ ਲਿਓ। ਜਿਹੜੇ ਹੁਣ ਬਾਕੀ ਦੇ ਪ੍ਰਿੰਟ ਦਿਖਾਉਂਗੀ, ਇਹ ਮੈਂ ਦਿਖਾਉਂਗੀ ਦੁਪੱਟਿਆਂ ਦੇ ਨਾਲ, ਜਿਨ੍ਹਾਂ ਦੇ ਨਾਲ ਦੁਪੱਟੇ ਨੇ, ਯਾਨੀ ਕਿ ਇਹਨਾਂ ਨਾਲ ਡਿਜੀਟਲ ਦੁਪੱਟੇ ਆਉਂਦੇ ਨੇ, ਬਟ ਬਹੁਤ ਭੈਣਾਂ ਤਾਂ ਇਹਨਾਂ ਨੂੰ ਬਹੁਤ ਪਸੰਦ ਕਰਦੀਆਂ ਨੇ। ਮੋਡਾਲ ਦਾ ਬਹੁਤ ਵਧੀਆ ਹਨਾ ਦੁਪੱਟਾ ਹੁੰਦਾ, ਬਹੁਤ ਹੀ ਸੋਹਣਾ। ਸੋ ਜਿਨ੍ਹਾਂ ਨੇ ਤਾਂ ਇਹ ਲੈਣੇ ਆ ਦੁਪੱਟੇ ਦੇ ਨਾਲ ਹੀ ਸੂਟ, ਤਾਂ ਵੀ ਤੁਸੀਂ ਲੈ ਸਕਦੇ ਹੋ। ਯਾਨੀ ਕਿ ਇਹ ਦਿਖਾਉਣ ਦਾ ਮੀਨਿੰਗ ਇਹੀ ਹੈ ਵੀ ਜੇ ਤੁਸੀਂ ਆਲ ਓਵਰ ਲੈਣੇ ਆ ਤਾਂ ਆਲ ਓਵਰ ਵੀ ਲੈ ਸਕਦੇ ਹੋ, ਤੇ ਜੇ ਦੁਪੱਟਾ ਸਾਡੇ ਕੋਲੋਂ ਰੈਡੀ ਕਰਵਾਉਣਾ, ਸਾਡੇ ਕੋਲੋਂ ਰੈਡੀ ਕਰਵਾ ਸਕਦੇ ਹੋ, ਖੁਦ ਲਗਾਉਣਾ ਖੁਦ ਲਗਾ ਸਕਦੇ ਹੋ। ਆ ਲਓ ਜੀ, ਇਹ ਹੈਗਾ ਰਸਟ ਸ਼ੇਡ ਦੇ ਉੱਪਰ, ਬਹੁਤ ਸੋਹਣਾ, ਬਹੁਤ ਪਿਆਰਾ ਕਲਰ, ਬਹੁਤ ਸੋਹਣੀ ਕਲੈਕਸ਼ਨ ਆ। ਸੋ ਜਿਹੜਾ ਵੀ ਪੀਸ ਤੁਹਾਨੂੰ ਪਸੰਦ ਆਊਗਾ ਹਨਾ, ਲੈ ਕੇ ਸਕਰੀਨਸ਼ਾਟ ਆਰਡਰ ਕਰੀ ਚੱਲਿਓ। ਬਹੁਤ ਸੋਹਣੀਆਂ ਕਲੈਕਸ਼ਨਾਂ ਨੇ ਇਹ ਅੱਜ ਦੀਆਂ। ਸੋ ਨਾਲ ਇਹਨਾਂ ਦੀ ਹੈਗੀ ਆ ਵਿਸਕੋਸ ਮਸਲੀਨ ਦੀ ਬਾਟਮ, ਵਿਸਕੋਸ ਮਸਲੀਨ ਦਾ ਰਹੂਗਾ, ਬਹੁਤ ਹੀ ਵਧੀਆ, ਬਹੁਤ ਸੌਫਟ ਵਾਲਾ ਫੈਬਰਿਕ ਮਸਲੀਨ ਦਾ। ਜਿਹੜੀਆਂ ਭੈਣਾਂ ਲਾਈਨਿੰਗ ਤੋਂ ਵੀ ਉਹ ਹੁੰਦਾ, ਇਹਦੇ ਥੱਲੇ ਚਾਹੇ ਲਾਈਨਿੰਗ ਲਗਵਾਓ ਚਾਹੇ ਨਾ ਲਗਵਾਓ, ਇਹ ਮਸਲੀਨ ਦਾ ਫੈਬਰਿਕ ਰਹੂਗਾ। ਤੇ ਇਹ ਰਹੂਗਾ ਜੀ ਸਾਰਾ ਟੈਬੀ ਲਾਈਨਿੰਗ ਦਾ, ਤੇ ਨਾਲ ਰਹੂਗਾ ਜੀ ਟੈਬੀ ਲਾਈਨਿੰਗ ਦਾ ਹੀ ਦੁਪੱਟਾ। ਹਲੋ, ਸਾਰਾ ਡਿਜੀਟਲ ਰਹੂਗਾ। ਦੁਪੱਟਿਆਂ ਦੀ ਲੰਬਾਈ ਬਹੁਤ ਆ, ਚੌੜਾਈ ਵੀ ਬਹੁਤ ਜ਼ਿਆਦਾ, ਬਹੁਤ ਵਧੀਆ ਹੈ ਨਾ ਚੌੜਾਈ ਆ ਦੁਪੱਟੇ ਦੀ। ਜਿਵੇਂ ਮਰਜ਼ੀ ਤੁਸੀਂ ਇਹਨੂੰ ਲੈ ਸਕਦੇ ਹੋ, ਬੁੱਕਲ ਮਾਰ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ ਤੇ ਬਹੁਤ ਵਧੀਆ ਹੈ ਨਾ ਰੈਡੀ ਜਦੋਂ ਸਟਿਚਿੰਗ ਹੁੰਦੀ ਹੈ, ਲੈਸਿਸ ਵਗੈਰਾ ਦਾ ਡਿਜ਼ਾਈਨ ਦੇ ਕੇ ਜਿਹੜੀਆਂ ਭੈਣਾਂ ਡਿਜ਼ਾਈਨਰ ਜਿਹੇ ਸੂਟ ਵਧੀਆ ਵੀਅਰ ਕਰਦੀਆਂ, ਬਹੁਤ ਸੋਹਣੀ ਲੁੱਕ ਨਾਲ ਯਾਨੀ ਕਿ ਬਣ ਜਾਂਦੇ ਆ। ਚਾਹੇ ਤੁਸੀਂ ਇਹਨਾਂ ਨੂੰ ਸਿੰਪਲ ਪਾਈਪਿੰਗ ਲਗਾ ਕੇ ਵੀ ਬਣਾ ਲਓ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਤੇ ਬਹੁਤ ਸੁਪਰ ਬਣਦੇ ਨੇ ਸੂਟ ਇਹ। ਇਹਦੇ ਵਿੱਚ ਦੋ ਕਲਰ ਨੇ। ਸੈਕੰਡ ਕਲਰ ਹੈਗਾ ਜੀ ਇਹਦੇ ਵਿੱਚ ਗ੍ਰੀਨ। ਇਹ ਐਗਜ਼ੈਕਟ ਕਲਰ ਫਰੋਜ਼ੀ ਆ ਰਿਹਾ, ਬਟ ਫਰੋਜ਼ੀ ਨਹੀਂ, ਇਹ ਗ੍ਰੀਨ ਆ। ਇਹ ਕਲਰ ਕੈਮਰਾ ਇਹਨੂੰ ਕਦੇ ਵੀ ਕੈਪਚਰ ਨਹੀਂ ਕਰਦਾ ਇਹਦੇ ਓਰੀਜਨਲ ਕਲਰ ਨੂੰ। ਇਹ ਮੋਰ ਪੰਖੀ ਆ ਜਿਹਾ, ਗ੍ਰੀਨੀ ਜਿਹਾ, ਫਰੋਜ਼ੀ ਗ੍ਰੀਨੀ ਜਿਹਾ ਸ਼ੇਡ ਨਹੀਂ ਹੁੰਦਾ, ਬਹੁਤ ਸੋਹਣਾ ਉਹ ਵਾਲਾ ਸ਼ੇਡ ਆ। ਇਹ ਗ੍ਰੀਨ ਕਲਰ ਆ, ਜਾਣੀ ਕਿ ਫਰੋਜ਼ੀ ਨਹੀਂ ਹੈਗਾ। ਕਈ ਭੈਣਾਂ ਫਰੋਜ਼ੀ ਦੇਖ ਕੇ ਡਰ ਜਾਂਦੀਆਂ ਨੇ ਵੀ ਫਰੋਜ਼ੀ ਤੋਂ ਤਾਂ ਵੀ ਡਰ ਜਾਂਦੀਆਂ ਨੇ ਵੀ ਉਹਦਾ ਰੰਗ ਨਿਕਲ ਜੂ ਆਏ। ਇਹ ਫਰੋਜ਼ੀ ਕਲਰ ਨਹੀਂ, ਗ੍ਰੀਨ ਕਲਰ ਆ ਜੀ। ਤੇ ਨਾਲ ਇਹਦੇ ਰਹੂਗੀ ਬਾਟਮ, ਵਿਸਕੋਸ ਮਸਲੀਨ ਦੀ ਰਹੂਗੀ ਬਾਟਮ, ਬਹੁਤ ਹੀ ਸੋਹਣੀ, ਬਹੁਤ ਹੀ ਪਿਆਰੀ। ਤੇ ਨਾਲ ਇਹਦੇ ਸੇਮ ਰਹੂਗਾ ਟੈਬੀ ਲਾਈਨਿੰਗ ਦਾ ਹੀ ਦੁਪੱਟਾ, ਬਹੁਤ ਸੋਹਣਾ, ਯਾਨੀ ਕਿ ਦੁਪੱਟਿਆਂ ਦੀ ਗ੍ਰੇਸ ਵੀ ਬਹੁਤ ਜ਼ਿਆਦਾ। ਹਲੋ, ਬਹੁਤ ਸੋਹਣੀ ਕਲੈਕਸ਼ਨ ਦੇ ਨਾਲ ਨੇ। ਫਟਾਫਟ ਆਰਡਰ ਕਰ ਦਿਓ ਜਿਹੜੀਆਂ ਭੈਣਾਂ ਨੂੰ ਇਹ ਚਾਹੀਦੇ ਨੇ। ਸਮਰ ਦੀ ਸਟਾਰਟਿੰਗ ਹੋ ਚੁੱਕੀ ਆ ਤੇ ਉਦਾਂ ਦਾ ਫੈਬਰਿਕ ਦੀ ਸਟਾਰਟਿੰਗ ਹੋ ਚੁੱਕੀ ਆ। ਬਸ ਵੇਟ ਕੀ ਆ ਤੁਹਾਡੇ ਸਕਰੀਨਸ਼ਾਟਾਂ ਦੀ, ਤਾਂ ਕਿ ਫਟਾਫਟ ਤੁਹਾਡੇ ਆਰਡਰ ਆ ਜਾਣ ਤੇ ਤੁਸੀਂ ਸਟਿਚਿੰਗ ਕਰਕੇ ਪਾਉਣ ਵਾਲੇ ਬਣੋ।
ਲਓ ਜੀ, ਇਹ ਹੈਗਾ ਰਾਇਲ ਬਲੂ ਕਲਰ, ਇਹ ਵੀ ਬਹੁਤ ਸੋਹਣਾ ਪ੍ਰਿੰਟ ਆ। ਕਲਰ ਕੰਬੀਨੇਸ਼ਨ ਬਹੁਤ ਸੋਹਣੇ ਸੋਹਣੇ ਆਏ ਨੇ ਇਹਨਾਂ ਦੇ ਵਿੱਚ। ਦੇਖੋ, ਰਾਇਲ ਬਲੂ ਕਲਰ ਆ ਇਹ, ਬਹੁਤ ਪਿਆਰਾ, ਬਹੁਤ ਹੀ ਸੋਹਣਾ। ਸੋ ਜਿਹੜੀ ਭੈਣ ਨੂੰ ਵੀ ਚਾਹੀਦਾ ਹੋਇਆ, ਲੈ ਲਿਓ ਸਕਰੀਨਸ਼ਾਟ। ਨਾਲ ਹੀ ਇਹਦੇ ਸੇਮ ਮਿਲੂਗੀ ਪਲੇਨ ਬਾਟਮ ਤੇ ਨਾਲ ਮਿਲੂਗਾ ਜੀ ਸੇਮ ਦੁਪੱਟਾ। ਜਿਹੜੇ ਪਹਿਲੇ ਦੋ ਸੂਟ ਦਿਖਾਏ ਸੀ, ਉਹਨਾਂ ਨਾਲ ਸੇਮ ਟੈਬੀ ਲਾਈਨਿੰਗ ਦਾ ਦੁਪੱਟਾ ਸੀ, ਇਹਨਾਂ ਦੇ ਨਾਲ ਮੋਡਾਲ ਦਾ ਦੁਪੱਟਾ ਵਾ। ਆ ਲਓ, ਤੇ ਲੰਬਾਈ ਚੌੜਾਈ ਉਦਾਂ ਹੀ ਰਹੂਗੀ ਦੁਪੱਟੇ ਦੀ। ਬਹੁਤ ਸੋਹਣੇ ਸਾਰੇ ਡਿਜੀਟਲ ਦੁਪੱਟੇ ਬਣੇ ਹੋਏ ਨੇ, ਬਹੁਤ ਸੋਹਣੀਆਂ ਕਲੈਕਸ਼ਨਾਂ ਦੇ ਨਾਲ ਨੇ, ਬਹੁਤ ਹੀ ਪਿਆਰੇ ਨੇ, ਰੇਟ ਵਾਈਜ਼ ਬਹੁਤ ਸੋਹਣੇ ਨੇ। ਬਿਲਕੁਲ ਸਿਲਕ ਵਾਂਗੂ ਸ਼ਾਈਨ, ਜਿਵੇਂ ਆਪਾਂ ਪਿਓਰ ਸਿਲਕ ਨਹੀਂ ਵੇਅਰ ਕੀਤੀ ਹੁੰਦੀ, ਇਦਾਂ ਸ਼ਾਈਨ ਰਹੂਗੀ, ਬਟ ਫੀਲ ਕੱਪੜੇ ਦੀ ਬਿਲਕੁਲ ਕਾਟਨ ਵਾਂਗੂ ਹੋਊਗੀ। ਬਹੁਤ ਸੋਹਣੀ ਕਲੈਕਸ਼ਨ ਆ। ਆ ਲਓ, ਇਹ ਵੀ ਪ੍ਰਿੰਟ ਬਹੁਤ ਸੋਹਣਾ, ਇਹ ਪਹਿਲਾਂ ਵੀ ਆਪਾਂ ਸੇਲ ਕਰ ਚੁੱਕੇ ਆ ਇਹਦੇ ਨਾਲ ਦੇ ਪ੍ਰਿੰਟ। ਆ ਲਓ, ਇਹ ਬਹੁਤ ਸੋਹਣਾ ਮਹਿੰਦੀਆ ਜਿਹਾ ਕਲਰ ਆ ਇਹਦਾ ਵੀ। ਦੇਖੋ, ਇੰਗਲਿਸ਼ ਜਿਹਾ ਕਲਰ ਆ, ਜ਼ਿਆਦਾ ਡਾਰਕ ਨਹੀਂ, ਮੀਡੀਅਮ ਜਿਹਾ ਕਲਰ ਆ ਤੇ ਡਿਜੀਟਲ ਜੀ ਪ੍ਰਿੰਟਿੰਗ ਹੋਈ ਆ, ਕੋਈ ਫੁੱਲ ਫਲਾਵਰ ਨਹੀਂ ਬਣਿਆ, ਸਾਰੀ ਜਿਓਮੈਟ੍ਰੀਕਲ ਡਿਜੀਟਲ ਜੀ ਪ੍ਰਿੰਟਿੰਗ ਆ। ਤੇ ਨਾਲ ਇਹਦੇ ਮਹਿੰਦੀਆ ਹੀ ਰਹੂਗੀ ਬਾਟਮ, ਮਹਿੰਦੀਆ ਬਾਟਮ ਰਹੂਗੀ ਪਲੇਨ ਤੇ ਇਸੇ ਤਰ੍ਹਾਂ ਰਹੂਗੀ ਸਾਰੀ ਸ਼ਰਟ ਤੇ ਨਾਲ ਇਹਦੇ ਦੁਪੱਟਾ ਰਹੂਗਾ ਜੀ ਸੇਮ ਹੀ। ਆ ਲਓ, ਸੇਮ ਟੈਬੀ ਲਾਈਨਿੰਗ ਦਾ ਹੀ ਰਹੂਗਾ ਇਹਦਾ ਦੁਪੱਟਾ। ਲਓ ਜੀ, ਬਹੁਤ ਹੀ ਵਧੀਆ, ਬਹੁਤ ਹੀ ਪਿਆਰਾ ਦੁਪੱਟਾ ਇਹਦੇ ਨਾਲ ਲੱਗਿਆ ਹੋਇਆ। ਜਾਣੀ ਕਿ ਜਿਹੜੀਆਂ ਭੈਣਾਂ ਵੱਡੇ ਵੱਡੇ ਫਲਾਵਰਸ ਵਗੈਰਾ ਤੋਂ ਹਟ ਕੇ ਕੁਝ ਲੈਣਾ ਚਾਹੁੰਦੀਆਂ ਹਨਾ, ਆਹ ਪੀਸ ਬਹੁਤ ਸੋਹਣਾ ਉਹਨਾਂ ਲਈ। ਸੋ ਤੁਸੀਂ ਇਹ ਵਾਲਾ ਪੀਸ ਲੈ ਸਕਦੇ ਹੋ। ਬਹੁਤ ਸੋਹਣੀ ਕਲੈਕਸ਼ਨ ਆ, ਸੁਪਰ ਆ। ਸੋ ਜਿਹੜੀ ਭੈਣ ਨੂੰ ਜਿਹੜਾ ਵੀ ਪੀਸ ਪਸੰਦ ਆਉਂਦਾ, ਲੈ ਕੇ ਸਕਰੀਨਸ਼ਾਟ ਆਰਡਰ ਕਰ ਦਿਓ ਤਾਂ ਕਿ ਤੁਹਾਡੀ ਪਸੰਦ ਦਾ ਸੂਟ ਤੁਹਾਡੇ ਘਰ ਤੱਕ ਪਹੁੰਚਦਾ ਹੋ ਸਕੇ। ਇਹ ਸੀਗੀ ਮੇਰੀ ਅੱਜ ਦੀ ਕਲੈਕਸ਼ਨ। ਮੈਨੂੰ ਪੂਰੀ ਉਮੀਦ ਆ ਕਿ ਤੁਹਾਨੂੰ ਵਧੀਆ ਲੱਗੀ ਹੋਊਗੀ। ਕਲੈਕਸ਼ਨ ਬਹੁਤ ਸੋਹਣੀ ਲੈ ਕੇ ਆਈ ਹਾਂ ਤੇ ਸੁਪਰ ਲੈ ਕੇ ਆਈ ਹਾਂ। ਸੋ ਜਿਹੜਾ ਵੀ ਸੂਟ ਤੁਹਾਨੂੰ ਪਸੰਦ ਆਇਆ ਹੋਵੇ, ਫਟਾਫਟ ਲੈ ਲਓ। ਚਾਰ ਸੂਟ ਮੈਂ ਦਿਖਾਇਆ ਵਿਦਆਊਟ ਦੁਪੱਟੇ ਤੋਂ, ਤੇ ਚਾਰ ਹੀ ਸੂਟ ਦਿਖਾਇਆ ਦੁਪੱਟੇ ਦੇ ਨਾਲ। ਸੋ ਜਿੱਦਾਂ ਵੀ ਤੁਸੀਂ ਲਾਈਕ ਕਰਦੇ ਹੋ ਵੀਡੀਓ ਦੇ ਨਾਲ, ਜਾਣ ਤੋਂ ਪਹਿਲਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਜਿਓ, ਵੀਡੀਓ ਨੂੰ ਲਾਈਕ ਜਰੂਰ ਕਰ ਦਿਓ, ਸ਼ੇਅਰ ਜਰੂਰ ਕਰ ਦਿਓ, ਕਮੈਂਟ ਕਰਕੇ ਜਰੂਰ ਦੱਸਿਓ ਕਿ ਤੁਹਾਨੂੰ ਸਾਡੀ ਕਲੈਕਸ਼ਨ ਕਿੱਦਾਂ ਦੀ ਲੱਗੀ। ਮਿਲਦੇ ਹਾਂ ਨਵੇਂ ਸੋਹਣੇ ਸੋਹਣੇ ਹੋਰ ਸੂਟਾਂ ਦੇ ਨਾਲ, ਤਦ ਤੱਕ ਦੇ ਲਈ ਜੀ ਸਤਿ ਸ਼੍ਰੀ ਅਕਾਲ ਜੀ।